ਲੋਕ ਸਭਾ ਹਲਕਾ ਉੱਤਰੀ ਤੋਂ ਸੀਨੀਅਰ ਭਾਜਪਾ ਆਗੂ ਡਾਕਟਰ ਰਾਜੇਸ਼ ਰਾਮ ਮੂਰਤੀ ਦੱਤ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਦੇ ਹੱਕ ਵਿੱਚ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਹਨ। ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਆਗੂ ਡਾਕਟਰ ਰਾਜੇਸ਼ ਰਾਮ ਮੂਰਤੀ ਵੱਲੋਂ ਸ਼ਹਿਰ ਦੀਆਂ ਮਹਿਲਾ ਵਰਕਰਾਂ ਨਾਲ ਲਗਾਤਾਰ ਡੋਰ ਟੂ ਡੋਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਡਾਕਟਰ ਰਾਜੇਸ਼ ਰਾਮ ਮੂਰਤੀ ਵੱਲੋਂ ਪਾਰਟੀ ਆਗੂਆਂ ਨਾਲ ਰਾਬਤਾ ਕਾਇਮ ਕਰਕੇ ਉਹਨਾਂ ਨੂੰ ਤਰਨਜੀਤ ਸਿੰਘ ਸੰਧੂ ਦੇ ਹੱਕ ਵਿੱਚ ਜ਼ੋਰਦਾਰ ਪ੍ਰਚਾਰ ਕਰਨ ਲਈ ਪ੍ਰੇਰਿਤ ਕੀਤਾ ਜਾ ਰਿਹਾ ਹੈ। ਇਸ ਮੌਕੇ ਉਹਨਾਂ ਵਾਰਡ ਨੰਬਰ 60-10 ਅਧੀਨ ਲਾਰੈਂਸ ਰੋਡ ਵਿਖੇ ਉਹਨਾਂ ਦੇ ਘਰ ਵਿੱਚ ਮਹਿਲਾ ਵਰਕਰਾਂ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਵੱਲੋਂ ਦੇਸ਼ ਵਾਸੀਆਂ ਨੂੰ ਮਿਲ ਰਹੀਆਂ ਯੋਜਨਾਵਾਂ ਬਾਰੇ ਅਤੇ ਚੋਣ ਮੁਹਿੰਮ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਤਰਨਜੀਤ ਸੰਧੂ ਦੇ ਹੱਕ ਵਿੱਚ ਦਿਨ ਰਾਤ ਕੰਮ ਕਰਨ ਲਈ ਪ੍ਰੇਰਿਤ ਕੀਤਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ GM7 news ਤੇ ਅਸੀਂ ਅੱਜ ਪਹੁੰਚੇ ਹਾਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਦੇ ਵਿੱਚ, ਜਿੱਥੇ ਕਿ ਮੁਹੱਲਾ ਵਾਸੀਆਂ ਵੱਲੋਂ ਔਰ ਡਾਕਟਰ ਰਾਜੇਸ਼ ਰਾਮਮੂਰਤੀ ਦੀ ਅਗਵਾਈ ਹੇਠ ਜਿਹੜਾ ਭਾਜਪਾ ਵਰਕਰਾਂ ਵੱਲੋਂ ਕਾਫੀ ਇਕੱਠਤਾ ਦੇ ਵਿੱਚ ਇਲਾਕਾ ਵਾਸੀਆਂ ਨੂੰ ਅੰਮ੍ਰਿਤਸਰ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਜਾ ਰਹੀ ਆ, ਜਿੱਥੇ ਕਿ ਸਮੂਹ ਇਲਾਕਾ ਨਿਵਾਸੀਆਂ ਨੇ ਵੀ ਸਹਿਯੋਗ ਦਿੱਤਾ ਕਿ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਦੀ ਅਸੀਂ ਉਪਰਾਲਾ ਕਰਾਂਗੇ। ਜੀ, ਗੱਲਬਾਤ ਕਰਦੇ ਹਾਂ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਜਿਹੜੇ ਕਿ ਭਾਜਪਾ ਦੇ ਵਰਕਰ ਨੇ ਔਰ ਮਹਿਲਾਵਾਂ ਨੇ, ਇਹ ਅੱਜ ਲਾਰੈਂਸ ਰੋਡ ਤੇ ਡੋਰ ਟੂ ਡੋਰ ਕੈਂਪੇਨ ਕਰ ਰਹੇ ਨੇ, ਜਿਹੜੇ ਕਿ ਲੋਕਾਂ ਨੂੰ ਵੋਟਾਂ ਪਾਉਣ ਲਈ ਭਾਜਪਾ ਨੂੰ ਉਹਨਾਂ ਨੂੰ ਅਪੀਲ ਕਰ ਰਹੇ ਆ। ਗੱਲਬਾਤ ਕਰਦੇ ਹਾਂ ਜੀ, ਡਾਕਟਰ ਰਾਜੇਸ਼ ਰਾਮਮੂਰਤੀ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਜੀ, ਇਸ ਵੋਟਾਂ ਦੌਰਾਨ, ਇਸ ਚੁਣਾਵੀ ਅਖਾੜੇ ਦੌਰਾਨ ਤੁਹਾਡਾ ਕੀ ਸਭ ਤੋਂ ਵੱਡਾ ਸਹਿਯੋਗ ਹੈ ਜੀ ਭਾਜਪਾ ਦੇ ਵਿੱਚ ਜੀ?
ਸਭ ਤੋਂ ਪਹਿਲੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇੱਥੇ ਆਉਣ ਦਾ। ਦੂਜੀ ਗੱਲ ਹੈ ਵੈ, ਅੱਜ ਡਾਕਟਰ ਰਾਮਮੂਰਤੀ ਵੈਲਫੇਅਰ ਸੁਸਾਇਟੀ ਵੱਲੋਂ ਇੱਥੇ Lawrence road, Cooper road, Madan Mohan Malviya road, Queens road ਦੇ ਇਲਾਕਾ ਨਿਵਾਸੀਆਂ ਨੂੰ ਬੁਲਾ ਕੇ ਅਸੀਂ ਮੀਟਿੰਗ ਕਰਨੀ ਸੀ, ਪਰ ਮਜ਼ੇਦਾਰ ਤੇ ਖੁਸ਼ੀ ਦੀ ਗੱਲ ਇਹ ਹੋਈ ਕਿ ਇੱਥੇ ਮੀਟਿੰਗ ਰੈਲੀ ਦੇ ਰੂਪ ਦੇ ਵਿੱਚ ਬਦਲ ਗਈ, ਜਿਹਦੇ ਕਰਕੇ ਸਾਰੇ ਅਸੀਂ ਡੋਰ ਟੂ ਡੋਰ ਲੋਕਾਂ ਨਾਲ ਅਸੀਂ ਕੰਪੇਨਿੰਗ ਕੀਤੀ, ਉਹਨਾਂ ਨੂੰ ਮਤਲਬ ਕਿ ਵਿਸ਼ਵਾਸ ਦਿਵਾਇਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਐਤਕੀ ਕੋਈ ਧੋਖਾ ਨਹੀਂ ਦਿਆਂਗੇ, ਨਾ ਹੀ ਧੋਖਾ ਕਰਾਂਗੇ ਤੇ ਨਾ ਹੀ ਖਾਵਾਂਗੇ, ਤੇ ਸਮੁੰਦਰੀ ਜੀ ਨੂੰ ਜਿਤਾ ਕੇ ਅਸੀਂ ਲੋਕ ਸਭਾ 'ਚ ਭੇਜਾਂਗੇ, ਜਿਸ ਕਾਰਨ ਮੋਦੀ ਜੀ ਦੇ ਹੱਥ ਮਜ਼ਬੂਤ ਹੋਣਗੇ, ਮੋਦੀ ਜੀ ਮਜ਼ਬੂਤ ਹੋਣਗੇ ਤੇ ਸਾਰਾ ਦੇਸ਼ ਮਜ਼ਬੂਤ ਹੋਏਗਾ। ਸਮੁੰਦਰੀ ਜੀ ਦੇ ਜਿੱਤਣ ਦੇ ਨਾਲ ਅੰਮ੍ਰਿਤਸਰ ਦਾ ਵਿਕਾਸ ਸੰਭਵ ਹੈ।
ਜੀ, ਤੇ ਇਹਨਾਂ ਤੋਂ ਇਲਾਵਾ ਉਹ ਦੂਜੀਆਂ ਪਾਰਟੀਆਂ ਵੀ ਕਾਫੀ ਆਪਣਾ ਜੋਸ਼ੋ ਖਰੋਸ਼ ਨਾਲ ਚੁਣਾਵੀ ਮੈਦਾਨ ਦੇ ਵਿੱਚ ਖੜੇ ਨੇ, ਤੇ ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਇਸ ਵੇਲੇ ਜੇ ਵੇਖਿਆ ਜਾਵੇ, ਜਨਤਾ ਇਹ ਸਾਰੀ ਪਾਰਟੀਆਂ ਕੋਲੋਂ ਬੜੀਆਂ ਨਿਰਾਸ਼ ਹੈਗੀ ਹੈ, ਸਭ ਨੂੰ ਮੌਕੇ ਦੇ ਚੁੱਕੀ ਹੈ ਤੇ ਹੱਥ ਹੱਥ ਰੱਖ ਕੇ ਬਹਿ ਗਈ, ਉਹਨਾਂ ਨਾਲ ਧੋਖਾ ਹੀ ਹੋਇਆ ਵਾ, ਠੱਗੇ ਗਏ ਜਿਸ ਤਰ੍ਹਾਂ। ਐਤਕੀ ਵੀ ਜਨਤਾ ਨੇ ਪੂਰਾ ਮਨ ਬਣਾਇਆ, ਅਸੀਂ ਸਾਫ਼ ਵੇਖਦੇ ਪਏ। ਪਿੱਛੇ ਵੀ ਅਸੀਂ ਤਿੰਨ ਚਾਰ ਰੈਲੀਆਂ ਕੀਤੀਆਂ, ਜਿਹਦੇ ਵਿੱਚ ਮਹਿਲਾ ਮੋਰਚਾ ਨੇ ਨਾ ਵੱਧ ਚੜ੍ਹ ਕੇ ਨਾ ਭਾਗ ਲਿਆ, ਜਿੱਥੋਂ ਸਾਫ਼ ਜ਼ਾਹਰ ਹੁੰਦਾ ਕਿ ਜਿੱਥੇ ਜਨਾਨੀਆਂ ਯਾਨੀ ਲੇਡੀਜ਼ ਇਹ ਠਾਣ ਲੈਣ ਨਾ ਕਿ ਐਤਕੀ ਅਸੀਂ ਇਹਨੂੰ ਜਿਤਾਉਣਾ ਵਾ, ਤੇ ਫਿਰ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੇ। ਇਸ ਕਰਕੇ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਐਤਕੀ ਸਮੁੰਦਰੀ ਸਾਹਿਬ ਜਿੱਤ ਕੇ ਤੇ ਲੋਕ ਸਭਾ 'ਚ ਜਾਣਗੇ।
ਸ਼ਹਿਰਾਂ ਤੋਂ ਇਲਾਵਾ ਜਿਹੜੇ ਪਿੰਡ ਨੇ, ਪਿੰਡ ਵਾਸੀ, ਪਿੰਡਾਂ ਦਾ ਵੀ ਕੀ ਸਹਿਯੋਗ ਰਹੇਗਾ ਭਾਜਪਾ ਨੂੰ?
ਮੇਰਾ ਪਿੰਡਾਂ ਦੇ ਕਿਸਾਨਾਂ ਨਾਲ ਵੀ ਕਈ ਮੇਰਾ ਮਿਲਣਾ ਜੁਲਣਾ ਹੈਗਾ ਵਾ। ਕਈ ਕਿਸਾਨ, ਮੈਂ ਕੱਲ੍ਹ ਹੀ ਇੱਕ ਕਿਸਾਨ ਨਾਲ ਗੱਲ ਕਰਦਾ ਪਿਆ ਸੀ, ਉਹਨੇ ਮੈਨੂੰ ਪੁੱਛਿਆ ਕਿ ਬਈ ਤੁਹਾਡੇ ਵਿੱਚ ਸਮੁੰਦਰੀ ਸਾਹਿਬ ਦਾ ਕੀ ਹਾਲ ਹੈ? ਮੈਂ ਕਿਹਾ ਸ਼ਹਿਰਾਂ 'ਚ ਅਸੀਂ ਜਿੱਤ ਜਾਵਾਂਗੇ, ਪਿੰਡਾਂ ਦੇ ਵਿੱਚ ਤੇ ਅਸੀਂ ਤੁਹਾਡੇ ਹੀ ਆਸਰੇ ਹਾਂ। ਉਹਨੇ ਮੈਨੂੰ ਕਿਹਾ, ਕਹਿੰਦਾ ਡਾਕਟਰ ਸਾਹਿਬ ਤੁਸੀਂ ਬੜੀ ਗੱਲ ਕੀਤੀ ਜੇ ਚੁੱਭਣ ਵਾਲੀ, ਮੇਰੀ ਇੰਨੀ ਗੱਲ ਯਾਦ ਰੱਖਣਾ ਕਿ ਜੇ ਤੁਹਾਡੇ ਮਨ 'ਚ ਹੈਗਾ ਨਾ ਕਿਸਾਨ ਹਰਾਣਗੇ, ਤੇ ਮੇਰੀ ਵੀ ਗੱਲ ਸੁਣ ਲਓ ਕਿ ਤੁਹਾਨੂੰ ਜਿਤਾਉਣ ਵਾਲੇ ਵੀ ਕਿਸਾਨ ਹੋਣਗੇ। ਇੱਥੋਂ ਸਾਫ਼ ਜ਼ਾਹਿਰ ਹੈ ਕਿ ਉਹ ਪਿੰਡਾਂ ਵਾਲੇ ਖਾਮੋਸ਼ ਹੈਗੇ ਨੇ। ਖਾਮੋਸ਼ ਇਸ ਕਰਕੇ ਹੈ ਕਿ ਉਹਨਾਂ ਨੇ ਰਹਿਣਾ ਉਹਨਾਂ ਨਾਲ ਹੈ। ਇਹ ਕੁਝ ਤੱਤਵ, ਸ਼ਰਾਰਤੀ ਤੱਤਵ ਹੈਗੇ ਜਿਹੜੇ ਇਹ ਗੱਲਾਂ ਫੈਲਾਉਂਦੇ ਪਏ ਨੇ ਜਾਂ ਜਿੰਦਾਬਾਦ ਮੁਰਦਾਬਾਦ ਕਰਦੇ ਪਏ ਆ। ਬਾਕੀ ਇਹੋ ਜਿਹੀ ਕੋਈ ਗੱਲ ਨਹੀਂ, ਸਮੁੰਦਰੀ ਸਾਹਿਬ ਨੂੰ ਪੂਰਾ ਰਿਸਪੌਂਸ ਮਿਲਦਾ ਪਿਆ ਵਾ, ਉਹਨਾਂ ਦਾ ਸਵਾਗਤ ਹੋ ਰਿਹਾ।
ਤੇ ਸਾਡੇ ਨਾਲ ਮੌਜੂਦ ਸਨ ਡਾਕਟਰ ਰਾਜੇਸ਼ ਰਾਮ ਮੂਰਤੀ ਜੀ, ਕਿ ਜਿਨ੍ਹਾਂ ਨੇ ਆਪਣਾ ਆਸ਼ਵਾਸਨ ਦਿੱਤਾ ਕਿ ਪਿੰਡਾਂ ਦੇ ਵਿੱਚ ਵੀ ਕਾਫੀ ਲੀਡ ਨਾਲ ਉਹ ਆਪਣੀ ਜਿੱਤ ਪ੍ਰਾਪਤ ਕਰਨਗੇ। ਤਰਨਜੀਤ ਸਿੰਘ ਸੰਧੂ ਜੀ ਵੀ ਇਸ ਵਕਤ ਡੋਰ ਟੂ ਡੋਰ ਕੰਪੇਨ ਤੇ ਨਿਕਲੇ ਨੇ ਆਪਣੇ ਵਰਕਰਾਂ ਦੇ ਨਾਲ, ਤੇ ਇਸ ਵਕਤ ਸਾਡੇ ਨਾਲ ਮਹਿਲਾਵਾਂ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ ਕਿ ਡੋਰ ਟੂ ਡੋਰ ਪ੍ਰਚਾਰ ਦੌਰਾਨ ਤੁਹਾਨੂੰ ਕੀ ਰਿਸਪੌਂਸ ਮਿਲ ਰਿਹਾ। ਇਸ ਤੋਂ ਇਲਾਵਾ ਹੋਰ ਅਸੀਂ ਵਰਕਰਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ ਗਲੀ ਵਾਲਿਆਂ ਨਾਲ ਇਹ ਅਪੀਲ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ ਕਿ ਤਰਨਜੀਤ ਸਿੰਘ ਸੰਧੂ ਸਮੁੰਦਰੀ ਦੇ ਹੱਕ ਦੇ ਵਿੱਚ ਵੋਟਾਂ ਪਾ ਕੇ ਉਹਨਾਂ ਨੂੰ ਵੱਧ ਤੋਂ ਵੱਧ ਜਿਤਾਉਣ ਦਾ ਉਪਰਾਲਾ ਕੀਤਾ ਜਾਵੇ ਜੀ। ਤੇ ਅਸੀਂ ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਮੌਜੂਦ ਹਾਂ, ਜਿੱਥੇ ਕਿ ਭਾਜਪਾ ਮਹਿਲਾਵਾਂ ਵੱਲੋਂ ਜਿਹੜਾ ਜ਼ੋਰ ਸ਼ੋਰ ਨਾਲ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ। ਸਾਡੇ ਨਾਲ ਕੁਝ ਮਹਿਲਾਵਾਂ ਵੀ ਮੌਜੂਦ ਨੇ, ਉਹ ਗੱਲਬਾਤ ਕਰਦੇ ਹਾਂ ਜੀ। ਤਰਨਜੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਉਹਨਾਂ ਵੱਲੋਂ ਡੋਰ ਟੂ ਡੋਰ ਪ੍ਰਚਾਰ ਕਰਕੇ ਵੋਟਾਂ ਮੰਗਣ ਦੀ ਅਪੀਲ ਕੀਤੀ ਜਾ ਰਹੀ ਹੈ ਜੀ। ਜੀ, ਸਾਡੇ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਤੁਸੀਂ ਸਾਡੇ ਚੈਨਲ ਰਾਹੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੀਆਂ ਭਾਜਪਾ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣਗੇ, ਇਸ ਸੰਬੰਧ ਤੁਸੀਂ ਦੱਸੋ ਕੀ ਕਹਿਣਾ?
ਇੱਕ ਤਾਂ ਸਭ ਤੋਂ ਪਹਿਲਾਂ ਸਾਰੇ ਆਪਣੇ ਘਰਾਂ ਚੋਂ ਨਿਕਲ ਕੇ ਬੇਨਤੀ ਹੈ ਕਿ ਵੋਟ ਜ਼ਰੂਰ ਪਾਉਣ ਤੇ ਸਮੁੰਦਰੀ ਜੀ ਨੂੰ ਇਸ ਕਰਕੇ ਜਿਤਾਉਣ ਕਿਉਂਕਿ ਅਗਰ ਸਮੁੰਦਰੀ ਜੀ ਜਿੱਤਣਗੇ ਤੇ ਅੰਮ੍ਰਿਤਸਰ ਦਾ ਵਿਕਾਸ ਹੋਏਗਾ, ਕਿਉਂਕਿ ਸੈਂਟਰ ਤੇ ਅਗਰ ਮੋਦੀ ਗਵਰਨਮੈਂਟ ਹੈ ਤਾਂ ਉਹਨਾਂ ਨੂੰ ਜ਼ਰੂਰ ਉਹਦੇ ਨਾਲ ਸਪੋਰਟ ਮਿਲੇਗੀ। ਤੇ ਸਾਰੇ ਘਰੋਂ ਨਿਕਲ ਕੇ ਵੋਟ ਪਾਉਣ, ਸਮੁੰਦਰੀ ਜੀ ਨੂੰ ਜਿਤਾਉਣ ਤੇ ਇਹ ਸਾਡੇ ਵੱਲੋਂ ਬਹੁਤ।
ਤੇ ਇਹਨਾਂ ਤੋਂ ਇਲਾਵਾ ਹੋਰ ਵੀ ਜਿਹੜੇ ਕੈਂਡੀਡੇਟ ਖੜੇ ਨੇ, ਉਮੀਦਵਾਰ ਖੜੇ ਨੇ, ਕਾਂਗਰਸ ਵਾਲੇ, ਆਮ ਆਦਮੀ ਪਾਰਟੀ, ਅਕਾਲੀ ਦਲ ਵੀ ਖੜੇ ਨੇ, ਉਹਨਾਂ ਦੇ ਵਿਕਾਸ ਤੋਂ ਤੁਹਾਨੂੰ ਕੀ ਲੱਗਦਾ ਕਿ ਉਹ ਅੰਮ੍ਰਿਤਸਰ ਦਾ ਵਿਕਾਸ ਉਹਨਾਂ ਦੇ ਹੱਥ 'ਚ ਨਹੀਂ?
ਅਜੇ ਨਜ਼ਰ ਤਾਂ ਨਹੀਂ ਆਇਆ ਅੰਮ੍ਰਿਤਸਰ ਦਾ ਕੋਈ ਵਿਕਾਸ ਹੋਇਆ ਹੈ। ਤੇ ਇਹ ਤਾਂ ਹੁਣ ਪਤਾ ਚੱਲੇਗਾ ਜਦ।
ਤੇ ਜੇ ਮੈਂ ਤੁਹਾਨੂੰ ਸਵਾਲ ਇਹ ਪੁੱਛਦਾ ਕਿ ਜਿੱਥੇ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਮਹਿਲਾਵਾਂ ਨਾਲ ਕਿ 1-1000 ਰੁਪਏ ਉਹਨਾਂ ਦੇ ਅਕਾਊਂਟ ਵਿੱਚ ਆਵੇਗਾ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਤਾਂ ਨਹੀਂ ਲੱਗਦਾ ਕਿਸੇ ਦਾ ਆਇਆ। ਜੇ ਆਇਆ ਤਾਂ ਦੱਸਣ, ਸਾਨੂੰ ਤਾਂ ਨਹੀਂ ਪਤਾ, ਧੋਖਾ ਹੀ ਹੋਇਆ ਜੀ। ਤਾਂ ਕੋਈ ਆਇਆ ਤਾਂ ਨਹੀਂ।
ਤੇ ਤੁਹਾਨੂੰ ਹੁਣ ਪੂਰਾ ਵਿਸ਼ਵਾਸ ਹੈ ਕਿ ਭਾਜਪਾ ਤਰਨਜੀਤ ਸਿੰਘ ਸਮੁੰਦਰੀ ਜੀ ਨੂੰ ਵੋਟਾਂ ਪਾ ਕੇ ਤੇ ਮਹਿਲਾਵਾਂ ਨੂੰ ਪੂਰਨ ਸਹਿਯੋਗ ਦੇਣਗੇ, ਸਮਰਥਨ, ਤੁਸੀਂ ਕੀ ਆਸ ਕਰਦੇ ਹੋ?
ਮਹਿਲਾਵਾਂ ਨੂੰ ਵੀ ਪੂਰਨ ਸਹਿਯੋਗ ਦੇਣਗੇ, ਅੰਮ੍ਰਿਤਸਰ ਦਾ ਵਿਕਾਸ ਹੋਏਗਾ। ਸਭ ਤੋਂ ਪਹਿਲੇ ਨੇਸ਼ਨ ਫਸਟ, ਸਭ ਤੋਂ ਪਹਿਲੇ ਦੇਸ਼ ਦੇਖੀਦਾ, ਉਸ ਤੋਂ ਬਾਅਦ ਆਪਣਾ ਵੇਖੀਦਾ ਫਾਇਦਾ।
ਜੀ ਜੀ।
ਤਾਂ ਸਭ ਤੋਂ ਪਹਿਲੇ ਦੇਸ਼ ਦੇਖਣਾ ਕਿ ਅਗਰ ਅੰਮ੍ਰਿਤਸਰ ਦਾ ਵਿਕਾਸ ਹੋਏਗਾ ਤਾਂ ਸਟੇਟ ਦਾ ਵਿਕਾਸ ਹੋਏਗਾ, ਸਟੇਟ ਦਾ ਵਿਕਾਸ ਹੋਏਗਾ ਤਾਂ ਦੇਸ਼ ਦਾ ਵਿਕਾਸ ਹੋਏਗਾ।
ਜਿਹੜਾ ਲੋਕਲੀ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਧ ਜਿਹੜਾ ਤੁਸੀਂ ਸੇਫਟੀ ਚਾਹੁੰਦੇ ਹੋ, ਵਿਕਾਸ ਚਾਹੁੰਦੇ ਹੋ, ਕਿਹੜਾ ਆ, ਉਹ ਦੱਸੋ।
ਸਭ ਤੋਂ ਅੰਮ੍ਰਿਤਸਰ ਦੇ ਵਿੱਚ ਗੁੰਡਾਗਰਦੀ ਹੈ ਤੇ ਫਿਰ ਚੋਰੀ ਚੁਕਾਰੀ, ਘਰਾਂ ਦੇ ਦਰਵਾਜ਼ਿਆਂ ਤੋਂ ਚੀਜ਼ਾਂ ਚੁੱਕੀਆਂ ਜਾਂਦੀਆਂ, ਉਹਨਾਂ ਦਾ ਕੋਈ ਅਕਾਊਂਟੇਬਿਲਟੀ ਨਹੀਂ ਹੈਗੀ, ਕੋਈ ਜਵਾਬਦੇਹੀ ਨਹੀਂ ਕਿਸੇ ਦੀ ਹੈਗੀ। ਤੇ ਕੋਈ ਨਸ਼ਾਖੋਰੀ ਬਹੁਤ ਹੈ, ਜਿੱਥੇ ਦੇਖੋ ਨਸ਼ੇ ਵਗੈਰਾ ਵਿੱਚ ਜਵਾਨ ਸਾਡੀ ਆਪਣੇ ਆਉਣ ਵਾਲੀ ਜਨਰੇਸ਼ਨ ਤੇ ਨਸ਼ੇ 'ਚ ਡੁੱਬੀ ਹੋਈ ਹੈ।
ਇਹ ਕਿਉਂ ਹੋ ਰਿਹਾ ਜੀ?
ਆਮ ਆਦਮੀ ਪਾਰਟੀ ਕਰਕੇ ਹੀ ਹੋ ਰਿਹਾ, ਕਿਉਂਕਿ ਉਹ ਕੋਈ ਕਿਸੇ ਸਟ੍ਰਿਕਟ ਐਕਸ਼ਨ ਨਹੀਂ ਲੈ ਰਹੀ। ਅਗਰ ਸਟ੍ਰਿਕਟ ਐਕਸ਼ਨ ਲਿੱਤਾ ਜਾਏ ਤਾਂ ਰੋਕਿਆ ਜਾ ਸਕਦਾ ਹੈ। ਤੇ ਇਸ ਕਰਕੇ ਅਸੀਂ, ਕਿਉਂਕਿ ਸਮੁੰਦਰੀ ਜੀ, ਤਰਨਜੀਤ ਸਿੰਘ ਜੀ ਸੰਧੂ ਜੀ ਬਹੁਤ ਅੱਛੇ ਆਦਮੀ ਹੈ, ਅੰਬੈਸਡਰ ਰਹੇ ਹੈ, ਤੇ ਇਸ ਕਰਕੇ ਉਹਨਾਂ ਦਾ ਠੀਕ ਉਹਨਾਂ ਦਾ ਹੈਗਾ ਹੈ, ਹਾਂ, ਕਾਫੀ ਇਸ ਕਰਕੇ।
ਤੇ ਸਾਡੇ ਨਾਲ ਮੌਜੂਦ ਸਨ ਮਹਿਲਾਵਾਂ ਕਿ ਜਿਨ੍ਹਾਂ ਨੇ ਸਪਸ਼ਟ ਤੌਰ ਤੇ ਆਮ ਆਦਮੀ ਪਾਰਟੀ ਤੇ ਵੀ ਇਲਜ਼ਾਮ ਲਗਾਏ ਨੇ ਕਿ ਜਿਹੜੇ ਉਹਨਾਂ ਦੇ ਰਾਜ ਦੇ ਵਿੱਚ ਮਹਿਲਾਵਾਂ ਪੂਰਨ ਤੌਰ ਤੇ ਸੇਫ ਨਹੀਂ ਹਨ, ਉਹਨਾਂ ਦੀ ਕੋਈ ਸੇਫਟੀ ਨਹੀਂ ਹੈ। ਮਹਿਲਾਵਾਂ ਨੂੰ ਲੁੱਟਾਂ ਖੋਹਾਂ ਜਿਹੜੀਆਂ ਪੰਜਾਬ ਵਿੱਚ ਵੱਧ ਰਹੀਆਂ ਨੇ, ਬਹੁਤ ਜ਼ਿਆਦਾ ਵੱਧ ਚੁੱਕੀਆਂ ਨੇ, ਔਰ ਇਸ ਤੋਂ ਇਲਾਵਾ ਕਤਲੋਗਾਰਤ ਹੋਰ ਵੀ ਕਾਫੀ ਉਹਨਾਂ ਨੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਇਹੀ ਅਪੀਲ ਕੀਤੀ ਕਿ ਤਰਨਜੀਤ ਸਿੰਘ ਸਮੁੰਦਰੀ ਜੀ ਨੂੰ ਵੋਟਾਂ ਪਾ ਕੇ ਵੱਧ ਤੋਂ ਵੱਧ ਜਿਤਾਓ ਤੇ ਮਹਿਲਾਵਾਂ ਦੀ ਸੁਰੱਖਿਆ ਵਾਸਤੇ ਵੀ ਯਤਨ ਕੀਤੇ ਜਾਣਗੇ ਉਹਨਾਂ ਵੱਲੋਂ, ਅੰਮ੍ਰਿਤਸਰ ਦੇ ਵਿਕਾਸ ਵਾਸਤੇ ਵੀ ਕਾਫੀ ਵਿਸ਼ੇਸ਼ ਉਪਰਾਲੇ ਕੀਤੇ ਜਾਣਗੇ। ਤੇ ਅੰਮ੍ਰਿਤਸਰ ਤੋਂ ਕੈਮਰਾਮੈਨ ਹਰੀਸ਼ ਕੁਮਾਰ ਦੇ ਨਾਲ ਸਾਹਿਬ ਦਿਆਲ।